ਜਿਨ੍ਹਾਂ ਨੂੰ ਕਿ ਅੱਜ ਅੰਤਮ ਵਿਦਾਈ ਦਿੱਤੀ ਜਾ ਰਹੀ ਹੈ। ਤਾਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਸ਼ਰਧਾਂਜਲੀ ਦੇਣ ਪਹੁੰਚੇ ਨੇ, ਤਾਂ ਖੁਦ ਉਹਨਾਂ ਦੇ ਵੱਲੋਂ ਜਿਹੜੀ ਅਰਥੀ ਨੂੰ ਮੋਢਾ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬੇਹੱਦ ਗਮਗੀਨ ਮਾਹੌਲ। ਪੰਜਾਬੀ ਸਾਹਿਤ ਦੀ ਇੱਕ ਸਦੀ ਦਾ ਅੰਤ ਹੋਇਆ ਹੈ। ਸੁਰਜੀਤ ਪਾਤਰ ਜੀ, ਜਿਨ੍ਹਾਂ ਦੇ ਦੇਹਾਂਤ ਤੋਂ ਬਾਅਦ ਪੰਜਾਬੀ ਸਾਹਿਤ ਨੂੰ ਇੱਕ ਵੱਡਾ ਝਟਕਾ ਲੱਗਦਾ ਹੈ, ਤਾਂ ਅੱਜ ਅੰਤਮ ਵਿਦਾਈ ਦਿੱਤੀ ਜਾ ਰਹੀ ਹੈ। ਸੁਰਜੀਤ ਪਾਤਰ ਸਦਾ ਦੇ ਲਈ ਯਾਦ ਰਹਿਣਗੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨਮ ਅੱਖਾਂ ਦੇ ਨਾਲ ਮੋਢਾ ਦਿੱਤਾ ਹੈ। ਅੱਜ ਸਾਰਾ ਅਸਮਾਨ ਵੀ ਰੋ ਰਿਹਾ ਹੋਣਾ ਹੈ, ਜਿਸ ਤਰ੍ਹਾਂ ਦੀਆਂ ਇਹ ਤਸਵੀਰਾਂ ਤੁਹਾਨੂੰ ਲੁਧਿਆਣਾ ਤੋਂ ਅਸੀਂ ਵਿਖਾ ਰਹੇ ਹਾਂ। ਨਮ ਅੱਖਾਂ ਦੇ ਨਾਲ ਸੁਰਜੀਤ ਪਾਤਰ ਜੀ ਨੂੰ ਅੰਤਮ ਵਿਦਾਈ ਦਿੱਤੀ ਜਾ ਰਹੀ ਹੈ। ਸ਼ਾਇਦ ਹੀ ਕੋਈ ਅਜਿਹਾ ਹੋਵੇਗਾ ਜਿਨ੍ਹਾਂ ਨੇ ਉਹਨਾਂ ਦੀ ਕੋਈ ਕਵਿਤਾ, ਕੋਈ ਉਹਨਾਂ ਦਾ ਅਜਿਹਾ ਸਾਹਿਤ ਨਾ ਪੜ੍ਹਿਆ ਹੋਵੇ, ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਨਮ ਅੱਖਾਂ ਦੇ ਨਾਲ ਇੱਥੇ ਅੰਤਮ ਵਿਦਾਈ ਦੇਣ ਪਹੁੰਚੇ ਨੇ। ਤਸਵੀਰਾਂ ਨੇ ਲੁਧਿਆਣਾ ਤੋਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅਰਥੀ ਨੂੰ ਮੋਢਾ ਦਿੱਤਾ ਜਾ ਰਿਹਾ। ਸੁਰਜੀਤ ਪਾਤਰ ਜੀ ਅੱਜ ਸਦਾ ਦੇ ਲਈ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਜਾ ਰਹੇ ਨੇ। ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਪੰਜਾਬ ਦੇ ਉੱਘੇ ਲੇਖਕ, ਕਵੀ ਤੇ ਸ਼ਾਇਰ ਸੁਰਜੀਤ ਪਾਤਰ, ਜਿਨ੍ਹਾਂ ਨੂੰ ਅੰਤਮ ਵਿਦਾਈ ਦਿੱਤੀ ਜਾ ਰਹੀ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਅੰਤਮ ਵਿਦਾਈ ਦੇਣ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਲੁਧਿਆਣਾ ਦੀਆਂ ਵਿਖਾ ਰਹੇ ਹਾਂ, ਜਿੱਥੇ ਅੱਜ ਅੰਤਮ ਸੰਸਕਾਰ ਕੀਤਾ ਜਾਣਾ ਹੈ। ਕੁਝ ਹੀ ਸਮੇਂ ਦੇ ਵਿੱਚ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ ਸੁਰਜੀਤ ਪਾਤਰ। ਤਾਂ ਤਸਵੀਰਾਂ ਨੇ, ਹਾਲਾਂਕਿ ਪੰਜਾਬੀ ਸਾਹਿਤ ਦੀ ਇੱਕ ਸਦੀ ਦਾ ਅਸੀਂ ਕਹਿ ਸਕਦੇ ਹਾਂ ਕਿ ਅੰਤ ਹੋ ਗਿਆ ਹੈ। ਪੰਜਾਬੀ ਸਾਹਿਤ ਅਕਾਦਮੀ ਪੁਰਸਕਾਰ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਿਆ। ਅੱਜ ਨਮ ਅੱਖਾਂ ਦੇ ਨਾਲ ਸੁਰਜੀਤ ਪਾਤਰ ਜੀ ਨੂੰ ਅੰਤਮ ਵਿਦਾਈ ਦਿੱਤੀ ਜਾ ਰਹੀ ਹੈ। ਤਸਵੀਰਾਂ, ਬੇਹੱਦ ਗਮਗੀਨ ਮਾਹੌਲ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਇੱਥੇ ਅੰਤਮ ਦਰਸ਼ਨਾਂ ਦੇ ਲਈ ਪਹੁੰਚੇ ਨੇ। ਅੰਤਮ ਵਿਦਾਈ ਦਿੱਤੀ ਜਾ ਰਹੀ ਹੈ। ਖੁਦ ਅਰਥੀ ਨੂੰ CM ਮਾਨ ਦੇ ਵੱਲੋਂ ਮੋਢਾ ਦਿੱਤਾ ਜਾ ਰਿਹਾ। ਤਾਂ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਪਾਤਰ ਸਾਹਿਬ ਦੇ ਲਈ ਜਿਹੜਾ ਪਿਆਰ ਹੈ, ਜਿਹੜੀ ਖਿੱਚ ਹੈ ਉਹਨਾਂ ਦੇ ਪ੍ਰਤੀ ਕਿੰਨੀ ਕੁ ਹੈ, ਪੰਜਾਬ ਨਹੀਂ ਬਲਕਿ ਦੁਨੀਆ ਭਰ ਦੇ ਲੋਕਾਂ ਦੇ ਵਿੱਚ, ਤੇ ਪੰਜਾਬੀ ਸਾਹਿਤ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਅੰਤਮ ਵਿਦਾਈ ਦੀਆਂ ਇਹ ਬੇਹੱਦ ਗਮਗੀਨ ਤਸਵੀਰਾਂ, ਪਰਿਵਾਰ ਇਸ ਵੇਲੇ ਗਮਗੀਨ ਮਾਹੌਲ ਦੇ ਵਿੱਚ ਹੈ ਤੇ ਉੱਘੀਆਂ ਸ਼ਖਸੀਅਤਾਂ ਇੱਥੇ ਅੰਤਮ ਵਿਦਾਈ ਦੇ ਲਈ, ਅੰਤਮ ਦਰਸ਼ਨਾਂ ਦੇ ਲਈ ਪਹੁੰਚ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਇੱਥੇ ਅੰਤਮ ਦਰਸ਼ਨ ਕਰਨ ਪਹੁੰਚੇ ਨੇ। ਇੱਥੇ ਉਹਨਾਂ ਦੇ ਵੱਲੋਂ ਅਰਥੀ ਨੂੰ ਮੋਢਾ ਦਿੱਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਪਾਤਰ ਸਾਹਿਬ ਅੱਜ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ। ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੇ ਲੇਖਕ ਜਿਨ੍ਹਾਂ ਦਾ ਹਰ ਕੋਈ ਕਾਇਲ ਹੈ, ਉਹਨਾਂ ਦੇ ਲੇਖਾਂ ਨੂੰ ਅੱਜ ਹਰ ਕੋਈ ਪੜ੍ਹਦਾ ਹੈ ਤੇ ਉਹਨਾਂ ਦੇ ਜ਼ਰੀਏ ਹਰ ਕਿਸੇ ਦੇ ਦਿਲ ਦੇ ਵਿੱਚ ਤਾਂ ਜ਼ਿੰਦਾ ਰਹਿਣਗੇ। ਪਰ ਅੱਜ ਅੰਤਮ ਵਿਦਾਈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਬੇਹੱਦ ਗਮਗੀਨ ਮਾਹੌਲ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਸ਼ਰਧਾਂਜਲੀ ਦੇਣ ਦੇ ਲਈ, ਅੰਤਮ ਦਰਸ਼ਨ ਕਰਨ ਦੇ ਲਈ ਪਹੁੰਚੇ ਨੇ। ਤਾਂ CM ਮਾਨ ਦੇ ਵੱਲੋਂ ਮੋਢਾ ਦਿੱਤਾ ਗਿਆ। ਅੰਤਮ ਸਫ਼ਰ ਤੇ ਨੇ ਪੰਜਾਬੀ ਸਾਹਿਤ ਦੇ ਸੁਰਜੀਤ ਪਾਤਰ, ਅੰਤਮ ਸਫ਼ਰਾਂ ਤੇ ਨੇ। ਕੁਝ ਹੀ ਸਮੇਂ ਦੇ ਵਿੱਚ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ ਸੁਰਜੀਤ ਪਾਤਰ। ਤਾਂ ਪੰਜਾਬੀ ਸਾਹਿਤ ਤੇ ਕਲਾ ਦੇ ਖੇਤਰ ਦਾ ਇਹ ਵੱਡਾ ਨਾਮ, ਸ਼ਾਇਦ ਹੀ ਕੋਈ ਅਜਿਹਾ ਹੋਵੇਗਾ ਜੋ ਇਹਨਾਂ ਤੋਂ ਜਾਣੂ ਨਾ ਹੋਵੇ ਜਾਂ ਜਿਨ੍ਹਾਂ ਦੇ ਵਿੱਚ ਇਹਨਾਂ ਦੇ ਪ੍ਰਤੀ ਖਿੱਚ ਨਾ ਹੋਵੇ। ਸੁਰਜੀਤ ਪਾਤਰ ਜੀ, ਉਹਨਾਂ ਨੂੰ ਪੰਜਾਬ ਹੀ ਨਹੀਂ ਦੁਨੀਆ ਭਰ ਦੇ ਲੋਕ ਕਿੰਨਾ ਪਿਆਰ ਕਰਦੇ ਸਨ। ਪੰਜਾਬੀ ਸਾਹਿਤ ਦੇ ਬਾਬਾ ਬੋਹੜ ਦਾ ਅੰਤ ਹੋ ਗਿਆ, ਜਿੱਥੇ ਖਬਰ ਜਦ ਸਾਹਮਣੇ ਆਉਂਦੀ ਹੈ ਤਾਂ ਜਿਹੜੀ ਸੋਗ ਦੀ ਲਹਿਰ ਦੌੜ ਗਈ ਹੈ ਤੇ ਅੱਜ ਪੰਜ ਤੱਤਾਂ ਦੇ ਵਿੱਚ ਸੁਰਜੀਤ ਪਾਤਰ ਜੀ ਵਿਲੀਨ ਹੋ ਜਾਣਗੇ। ਉੱਥੇ ਹੀ ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਇੱਥੇ ਅੰਤਮ ਦਰਸ਼ਨ ਕਰਨ ਦੇ ਲਈ ਲੁਧਿਆਣੇ ਪਹੁੰਚੇ ਨੇ। ਤਸਵੀਰਾਂ ਸਿੱਧੀਆਂ ਤੁਹਾਨੂੰ ਲੁਧਿਆਣੇ ਤੋਂ ਵਿਖਾ ਰਹੇ ਹਾਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਰਜੀਤ ਪਾਤਰ ਜੀ ਦੀ ਮ੍ਰਿਤਕ ਦੇਹ ਨੂੰ ਮੋਢਾ ਦਿੱਤਾ ਜਾ ਰਿਹਾ। ਨਮ ਅੱਖਾਂ ਦੇ ਨਾਲ ਅੱਜ ਅੰਤਮ ਵਿਦਾਈ ਦਿੱਤੀ ਜਾ ਰਹੀ ਹੈ।